ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਇੰਦਰਪਾਲ ਸਿੰਘ ਪਮਾੜੀ, Be Positive punjabi channel ਤੋਂ। ਅੱਜ ਆਪਾਂ ਖੜੇ ਹਾਂ ਮੋਗਾ ਰੋਡ। ਮੋਗਾ ਰੋਡ ਜਦੋਂ ਆਪਾਂ ਨਾਨਕਸਰ ਤੋਂ ਜਗਰਾਉਂ ਕਨੀ ਨੂੰ ਆਉਂਦੇ ਆ, ਤਾਂ ਜਗਰਾਉਂ ਤੋਂ ਪਹਿਲਾਂ ਹੀ ਇੱਕ ਸ਼ੇਰਪੁਰ ਚੌਂਕ, ਸ਼ੇਰਪੁਰ ਚੌਂਕ ਵਿੱਚ ਜੇ ਦੇਖਿਆ ਮੈਂ ਕਿ ਸੇਖੋਂ ਢਾਬਾ ਖੁੱਲਿਆ ਹੋਇਆ। ਸੇਖੋਂ ਢਾਬਾ ਐਨ ਆਰ ਆਈ ਕਾਉਂਕੇ ਕਲਾਂ ਦੇ ਪਿੰਡ ਦੇ ਬੰਦੇ ਨੇ, ਕਹਿੰਦੇ ਨਾਲ ਖੇਤੀ ਵੀ ਕਰਦੇ ਆ, ਨਾਲ ਆਪਣਾ ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ, ਖਾਣ ਪੀਣ ਦਾ ਕੰਮ ਸ਼ੁਰੂ ਕੀਤਾ। ਤੇ ਜਦੋਂ ਵੀ ਪੰਜਾਬੀ ਕਰਾਉਂਦਾ ਤਾਂ ਅੱਤ ਕਰਾ ਦਿੰਦਾ, ਜਿਹੜੇ ਕੰਮ ਵਿੱਚ ਪੈ ਜਾਏ ਕਹਿੰਦਾ ਅੱਤ ਕਰਾ ਦਿੰਦਾ। ਉਸੇ ਤਰ੍ਹਾਂ ਹੀ ਦੇਖਦੇ ਹੋਏ ਵੀ ਇਹਨਾਂ ਨੇ ਢਾਬਾ ਖੋਲ੍ਹਿਆ, ਅੱਤ ਕਰਾਈ ਪਈ ਆ। ਕਹਿੰਦਾ ਤੁਰਦਾ ਫਿਰਦਾ ਢਾਬਾ ਵਾ ਇਹ, ਜਿੱਥੇ ਮਰਜ਼ੀ ਲੈ ਜਾਓ ਤੇ ਜਿੱਥੇ ਮਰ- ਮਰਜ਼ੀ ਕ- ਲੈ ਕੇ ਲਿਜਾ ਕੇ ਖਾਣ ਪੀਣਾ ਸ਼ੁਰੂ ਕਰ ਦਿਓ, ਬਣਾਓ, ਉੱਥੇ ਹੀ ਰੈਸਟੋਰੈਂਟ ਰੈਸਟੋਰੈਂਟ ਬਣਾ ਦਿੰਦੇ ਆ। ਕਿ ਪੂਰੀ ਘੈਂਟ ਫੀਲਿੰਗ ਆਉਂਦੀ ਪਈ ਆ। ਬਾਈ ਜੀ ਹੁਣੀ ਲੱਗੇ ਹੋਏ ਨੇ। ਬਾਈ ਜੀ ਸਤਿ ਸ਼੍ਰੀ ਅਕਾਲ। ਬਾਈ ਜੀ ਕੀ ਹਾਲ?
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ?
ਵਧੀਆ, ਤੁਹਾਡਾ ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ ਬਾਈ, ਵਧੀਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੱਖਾ ਸਿੰਘ ਹੈ ਜੀ।
ਇਹ ਤੁਸੀਂ ਆਹ ਕੰਮ ਸ਼ੁਰੂ ਕੀਤਾ, ਬੜਾ ਸਵਾਦ ਆਇਆ ਦੇਖ ਕੇ ਕਿ ਆਪਾਂ ਅੱਜ ਜਿਵੇਂ ਕਹਿੰਦੇ ਰਹਿੰਦੇ ਆ ਨਾ ਕਿ ਅੱਜ ਕੱਲ੍ਹ ਚੱਲ ਰਿਹਾ ਕਿ ਪਰਦੇਸੀ ਆਉਂਦਾ, ਬਿਹਾਰੀ ਵੀ ਆਉਂਦਾ, ਉਰੇ ਆ ਕੇ ਤਰੱਕੀ ਕਰ ਲੈਂਦਾ ਛੋਟੀ ਰੇਹੜੀ ਲਾ ਕੇ ਹੀ, ਹੈਨਾ?
ਜੀ। ਹਾਂਜੀ ਹਾਂਜੀ।
ਪਰ ਤੁਸੀਂ ਹੁਣ ਆਪ ਨਾਲ ਖੇਤੀ ਕਰਦੇ ਹੋ, ਸੇਖੋਂ ਗੋ- ਸੇਖੋਂ ਗੋਤਾ ਖੇਤੀ ਤਾਂ ਕਰਦੇ ਹੋਵੋਗੇ?
ਖੇਤੀ ਕਰਦੇ ਆ ਜੀ।
ਨਾਲ ਖੇਤੀ ਕਰਦੇ ਹੋ, ਨਾਲ ਆਹ ਆਹ ਕੰਮ ਸ਼ੁਰੂ ਕਰ ਲਿਆ।
ਆਪ- ਹਾਂਜੀ ਹਾਂਜੀ, ਖੇਤੀ ਕਰ। ਇਹ ਕੰਮ ਵੱਡਾ ਭਾਈ ਕਹਿੰਦਾ ਜੀ ਇਹ ਕੰਮ ਕਰਨਾ ਭਾਈ, ਪਹਿਲਾਂ ਬਾਹਰ ਹੀ ਸੀ ਅਸੀਂ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਬਾਹਰ ਬਾਹਰ ਦੇਸ਼ੋਂ ਆਏ ਹੋ?
ਹਾਂਜੀ, ਪਹਿਲਾਂ ਬ- ਸਾਊਦੀ ਅਰਬ ਸੀਗਾ ਅਸੀਂ, ਬਾਅਦ ਚ ਕੁਝ ਸਾਲ ਦੁਬਈ ਚਲਾਈ ਮੈਂ ਦਸ ਦਸ ਸਾਲ।
ਅੱਛਾ ਜੀ।
ਵੱਡੇ ਭਾਈ ਨੇ ਅਠਾਈ ਸਾਲ ਲਾਏ ਆਪਣੇ ਸਾਊਦੀ ਅਰਬ 'ਚ।
ਅੱਛਾ ਜੀ।
ਹਾਂਜੀ, ਬਾਹਰ ਵੀ ਆਏ ਆ, ਬਾਹਰ ਇਹ ਚੀਜ਼ਾਂ ਜ਼ਿਆਦੇ ਆ।
ਠੀਕ ਹੈ।
ਥੋੜਾ ਜਿਹਾ ਫਿਰ ਉਹਦੇ ਦਿਮਾਗ 'ਚ ਆਇਆ ਵੀ ਆਪਾਂ ਇੱਥੇ ਵੀ ਕਰਕੇ ਦੇਖੀਏ, ਵਧੀਆ ਖਾਣਾ ਪੀਣਾ ਦਈਏ ਆਪਣੇ ਲੋਕਾਂ ਨੂੰ, ਕਿਉਂਕਿ ਪਰਦੇਸੀ ਲੋਕਾਂ ਨੂੰ ਵੀ ਖਾਂਦੇ ਹੀ ਆ।
ਠੀਕ ਹੈ ਜੀ।
ਸਫਾਈ ਬਹੁਤ ਆਪਾਂ ਦੇਖਦੇ ਆ ਕਿੱਦਾਂ ਦੀ ਸਫਾਈ ਹੁੰਦੀ ਆ।
ਨੇ ਕਈ ਚੀਜ਼ਾਂ ਬਾਹਰ ਆ ਜਾਂਦੀਆਂ ਨੇ ਪਰਦੇਸੀ, ਕਿਉਂਕਿ ਖਾਣ ਪੀਣ ਦਾ ਹੁੰਦਾ ਸਿਸਟਮ ਉਹਨਾਂ ਦਾ, ਸੁਪਾਰੀ ਵਗੈਰਾ ਤਾਂ ਉਹ ਆਮ ਹੀ ਖਾਂਦੇ ਆ ਨਾ ਦੇਖਿਆ ਜਾਵੇ ਤੇ ਸਵਾਈ।
ਹਾਂਜੀ ਹਾਂਜੀ। ਅਸੀਂ ਇਹ ਜਿਹਾ ਕੰਮ ਆਪਣੇ ਨਾ ਤਮਾਕੂ ਵਾਲਾ ਬੰਦਾ ਰੱਖਣਾ, ਕੋਈ ਨਹੀਂ ਰੱਖਣਾ, ਇਦਾਂ ਆਪ ਹੀ ਕਰਨਾ ਜ- ਮਨਜ਼ੂਰ ਆ ਵੀ ਥੋੜਾ ਦਸ ਮਿੰਟ ਲੱਗ ਜਾਣਗੇ ਸਾਤੋਂ, ਆਪਦੇ ਹੱਥੀਂ ਬਣਾ ਕੇ ਦੇਵਾਂਗੇ।
ਹੂੰ ਹੂੰ ਅੱਛਾ, ਸਮਾਨ ਵੀ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਆਪ ਹੀ ਤਿਆਰ ਕਰਦੇ
ਅੱਛਾ, ਇਹ ਜਿਹੜੇ ਸਮਾਨ ਆ ਤੁਸੀਂ ਆਪ ਤਿਆਰ ਕਰਦੇ ਹੋ, ਆਪ ਹੀ ਆਪ ਆਪ ਹੀ ਖਵਾਉਂਦੇ ਹੋ? ਵੇਟਰ ਕੋਈ ਰੱਖਿਆ ਹੈ?
ਆ। ਆ ਮੁੰਡਾ ਹੈਗਾ ਜੀ ਇੱਕ ਰੱਖਿਆ ਹੋਇਆ।
ਮੁੰਡਾ ਰੱਖਿਆ, ਵੇਟਰ ਰੱਖਿਆ ਹੈਗਾ, ਬਣਾਉਣਾ ਆਪ ਆ।
ਹਾਂਜੀ ਹਾਂਜੀ ਹਾਂਜੀ, ਆਪ ਹੀ ਬਣਾਉਂਦੇ ਆ ਜੀ।
ਕੀ ਕੀ ਤਿਆਰ ਕਰਦੇ ਹੋ?
ਅਸੀਂ ਸੈਂਡਵਿਚ ਆ, ਬਰਗਰ ਆ ਜੀ, ਰੈਪ ਆ, ਗੰਨੇ ਦਾ ਰਸ ਆ, ਮਨਚੂਰੀਅਨ ਜੋ ਵੀ ਆ, ਫਾਸਟ ਫੂਡ ਸਾਰਾ ਤਿਆਰ ਕਰ।
ਹੂੰ। ਅੱਛਾ, ਗੰਨੇ ਦਾ ਰਸ ਤੁਸੀਂ ਬੋਲਿਆ।
ਗੰਨੇ ਦਾ ਰਸ ਆ ਜੀ, ਘੁਆਲੀ ਦਾ ਜੀ।
ਅੱਛਾ, ਆ ਬਾਈ ਜੀ ਕਲਾੜੀ ਹੈ ਇਹ।
ਹਾਂਜੀ ਹਾਂਜੀ।
ਅੱਛਾ, ਇਹਦੇ ਵਿੱਚ ਗੰਨੇ ਕਿੱਥੇ ਰੱਖੇ ਹੋਏ ਤੁਹਾਡੇ?
ਗੰਨੇ ਫਰਿੱਜ 'ਚ ਰੱਖੀ ਦੇ ਆ, ਡੀਪ ਫਰਿੱਜ ਰੱਖੀ ਹੋਈ ਆ ਨਾ, ਇਹ ਇੱਕ ਉੱਪਰ ਗੰਨੇ ਵਾਸਤੇ ਵੱਖਰੀ ਦੀ ਰੱਖੀ ਹੋਈ।
ਹਾਂਜੀ। ਅੱਛਾ, ਐਂ ਡੀਪ ਫਰਿੱਜ ਇੱਕ ਉੱਪਰ ਰੱਖੀ ਹੋਈ ਆ, ਉਹਦੇ ਵਿੱਚ ਤੁਸੀਂ ਗੰਨੇ ਰੱਖਦੇ ਹੋ।
ਹਾਂਜੀ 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 ਹਾਂਜੀ, ਉਹਦੇ ਵਿੱਚ ਗੰਨਾ ਰੱਖ।
ਤੇ ਆ ਬਾਈ ਜੀ ਹੁਣੀ, ਵਾਲਾ ਬਾਈ ਜੀ ਹੁਣੀ ਗੱਲ ਸੁਣ, ਬਾਈ ਜੀ ਹੁਣੀ ਕੀ ਕਹਿੰਦੇ? ਬਾਈ ਜੀ ਮੰਗ ਰਿਹਾ ਕੁਛ।
ਹਾਂਜੀ ਬਾਈ ਜੀ।
ਚਾਰ ਰੈਪ ਦੇ ਦਿਓ। ਚਾਰ ਰੈਪ ਹੀ? ਹਾਂਜੀ, ਵੈਜ ਰੈਪ ਹੀ ਕਰਨੀ? ਹਾਂਜੀ, ਵੈਜ।
ਬਾਈ, ਤੁਸੀਂ ਪਹਿਲੀ ਵਾਰੀ ਆਏ ਬਾਈ ਜੀ, ਕਿੱਥੇ ਅੱਗੇ ਪਹਿਲਾਂ ਕਦੇ ਵੀ ਆਏ ਹੋ?
ਮੈਂ ਸੈਕੰਡ ਵਾਰੀ ਆਇਆ, ਮੈਂ ਫੋਰਨ ਚੋਂ ਆਇਆ ਜਿੱਦਾਂ, ਤੇ ਮੈਂ ਪਹਿਲਾਂ ਵੀ ਆਇਆ ਸੀਗਾ ਜਿੱਦਾਂ।
ਹਾਂਜੀ।
ਮੈਂ ਇਦਾਂ ਖਾਧਾ, ਬਹੁਤ ਵਧੀਆ ਲੱਗਾ ਜਦੋਂ ਮੈਨੂੰ ਖਾ ਕੇ ਮੈਨੂੰ।
ਅੱਛਾ ਜੀ।
ਬਹੁਤ ਵਧੀਆ ਚੀਜ਼ ਹੈ ਜਿੱਦਾਂ ਵੈਜੀਟੇਰੀਅਨ ਐਨ।
ਨਾਮ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਪਿੰਡ ਬਘੇਲਾ ਆਪਣਾ ਜੀ।
ਬਘੇਲਾ ਪਿੰਡ ਹੈ।
ਹਾਂਜੀ।
ਤੇ ਇੱਥੇ ਦੂਜੀ ਵਾਰੀ ਆਏ?
ਦੂਜੀ ਵਾਰੀ ਆਏ ਆ ਮੈਂ, ਜਿੱਦਾਂ ਫੋਰਨ ਰਹਿੰਦਾ ਮੈਂ ਪਹਿਲਾਂ, ਮੈਂ ਹੁਣ ਫੋਰਨ ਰਹਿੰਦਾ, ਮੈਂ ਉੱਥੋਂ ਛੁੱਟੀ ਆਇਆ ਸੀਗਾ ਤੇ ਮੈਂ ਪਹਿਲੀ ਵਾਰੀ ਇੱਧਰੋਂ ਆਇਆ ਆਪਣੇ ਇੱਥੇ ਨਾਨਕਸਰ ਹੀ ਮੱਥਾ ਉਦੋਂ ਵੀ ਟੇਕਣ ਆਇਆ ਸੀਗਾ, ਤੇ ਅੱਜ ਵੀ ਪੁੰਨਿਆ, ਅੱਜ ਵੀ ਮੈਂ ਨਾਨਕਸਰ ਹੀ ਮੱਥਾ ਟੇਕਣ ਆਇਆ ਸੀ।
ਹੂੰ ਹੂੰ ਅੱਛਾ ਜੀ।
ਤੇ ਜਦੋਂ ਮੈਂ ਆਇਆ ਆ ਤੇ ਪਹਿਲੀ ਵਾਰ ਮੈਂ ਇੱਥੇ ਮੈਂ ਰੁਕਿਆ ਆ, ਮੈਨੂੰ ਇੱਕ ਸਿੱਖ ਸਰਦਾਰ ਮਿਲੇ ਆ।
ਹੂੰ
ਮੈਂ ਕਿਹਾ ਚੱਲ ਵਧੀਆ ਚੀਜ਼ ਆ ਨਾ, ਇਹ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ ਆਪਾਂ ਨੂੰ।
ਹੂੰ ਹਾਂਜੀ, ਸਹੀ ਗੱਲ ਹੈ।
ਸਿੱਖ ਸਰਦਾਰ ਦੇ ਆਪਾਂ ਖਾਵਾਂਗੇ, ਆਪਾਂ ਦੂਜੀਆਂ ਰੇਹੜੀ ਤੋਂ ਖਾਣੇ ਹੀ ਆ ਪੈਸੇ ਦੇ ਕੇ।
ਹਾਂਜੀ।
ਜੋ ਆਪਾਂ ਸਿੱਖ ਸਰਦਾਰ ਨੂੰ ਪੈਸੇ ਦੇਣੇ, ਆਪਾਂ ਉੱਥੇ ਵੀ ਦੇਣੇ, ਇੱਥੇ ਵੀ ਦੇਣੇ ਪੈਸੇ।
ਇਹ ਦੇਣੇ ਆ।
ਜੇ ਆਪਾਂ ਇੱਥੇ ਦੇਵਾਂਗੇ ਤਾਂ ਆਪਣੇ ਸਿੱਖ ਸਰਦਾਰ ਦਾ ਕੁਛ ਬੜਾ ਵਧੀਆ ਵਧੀਆ ਹੋਊਗਾ, ਅੱਗੇ ਨਿਕਲਾਂਗੇ, ਸਿੱਖ ਪਰਿਵਾਰ ਹੀ, ਗੁਰਮੁਖ ਪਰਿਵਾਰ ਹੀ ਅੱਗੇ ਹੋਊਗਾ।
ਹੂੰ ਹੂੰ ਹੂੰ, ਹਾਂਜੀ ਹਾਂਜੀ।
ਆਪਾਂ ਨੂੰ ਇਹ ਚੀਜ਼ ਨੂੰ ਬੜਾਵਾ ਦੇਣਾ ਚਾਹੀਦਾ ਹੈ।
ਠੀਕ ਹੈ ਜੀ।
ਦੂਜੀ ਗੱਲ ਇਹ ਆ, ਜੋ ਮੈਂ ਇੱਥੇ ਖਾਧਾ ਹੈ, ਬਹੁਤ ਸਾਫ ਸੁਥਰਾ ਵੈਜੀਟੇਰੀਅਨ, ਸਭ ਤੋਂ ਵੱਡੀ ਜਿਹੜੀ ਚੀਜ਼ ਆ, ਜਿਹੜੇ ਅਸੀਂ ਸਿੱਖ ਆ, ਸਰਦਾਰ ਆ, ਅਸੀਂ ਇਹ ਚੀਜ਼ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਕੀ ਦੇਖਿਆ ਹੁਣ ਆਪਾਂ ਦੇਖਿਆ ਜਾਵੇ, ਜਿਵੇਂ ਆਪਾਂ ਦੂਜੀ ਪਰਦੇਸੀਆਂ ਨੂੰ ਚਲੋ ਆਉਂਦੇ ਆ ਵੀ ਆਪਦਾ ਕਾਰਜ ਕਰਦੇ ਆ ਨਾ, ਕਾਰਜ ਕਰਨੇ ਆਉਂਦਾ, ਆਪਦੇ ਕੰਮ ਲਈ ਆਉਂਦੇ ਆ, ਪਰ ਦੇਖਿਆ ਜਾਵੇ ਉੱਥੇ ਸਫਾਈ ਤੇ ਇੱਥੇ ਸਫਾਈ ਤੇ ਜ਼ਮੀਨ ਆਸਮਾਨ ਦਾ ਫਰਕ ਪੈ ਜਾਂਦਾ ਨਾ ਜੀ।
ਹਾਂਜੀ, ਫਰਕ ਤੇ ਪੈ ਜਾਂਦਾ ਆ, ਪਰ ਜਿਹੜੀ ਇਹਨਾਂ ਨੇ ਚੀਜ਼ ਚਲਾਈ ਆ, ਇਹ ਇਹ ਲਾ ਲਓ ਵੀ ਸੇਮ ਹੀ ਹੈ ਇੱਕ ਚੀਜ਼ ਸਭ ਸੇਮ ਹੀ, ਉਦਾਂ ਉੱਥੇ ਵੀ ਇਦਾਂ ਹੀ ਇਦਾਂ ਹੀ ਇੱਥੇ ਹੈ।
ਹੂੰ ਹੂੰ
ਜਿੱਦਾਂ ਆਪਾਂ ਹੁਣ ਤੁਸੀਂ ਦੂਜੀਆਂ ਰੇਹੜੀਆਂ ਚੱਲ ਜਾਓ, ਕਿੰਨਾ ਗੰਦ ਤੁਹਾਨੂੰ ਦੇਖਣ ਨੂੰ ਮਿਲਣਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਮੰਨਦੇ ਨਾ ਗੱਲ ਨੂੰ ਇਸ ਨੂੰ? ਇੱਥੇ ਦੇਖ ਲਓ, ਸਾਫ ਸੁਥਰਾ, ਉੱਪਰ ਬਹਿ ਵੀ ਸਕਦੇ ਆਪਾਂ। ਇਹਨਾਂ ਨੇ ਸਾਰਾ ਜੁਗਾੜ ਬਣਾਇਆ ਹੋਇਆ ਭਾਈ ਇਹਨਾਂ ਨੇ, ਇੰਨਾ ਵਧੀਆ ਲੱਗਾ ਨਾ ਦੇਖ ਕੇ, ਮੈਨੂੰ ਮ- ਮਨ ਖੁਸ਼ ਹੁੰਦਾ ਚੀਜ਼ ਨੂੰ ਦੇਖ ਕੇ।
ਹਾਂਜੀ। ਪਹਿਲਾਂ ਕੀ ਹੂੰ ਹੂੰ
ਦੂਜੀ ਗੱਲ ਸੁਣੋ ਵੀ ਸਿੱਖ ਸ- ਅਹ ਮਤਲਬ ਜ਼ਿਮੀਂਦਾਰਾਂ ਦੇ ਪੁੱਤ ਹੋ ਗਏ।
ਹਾਂ, ਸਿੱਖੋਂ ਗੋਤਾ ਜੀ।
ਹਾਂਜੀ, ਬੜੀ ਵੱਡੀ ਗੱਲ ਹੈ, ਜ਼ਿਮੀਂਦਾਰਾਂ ਪੁੱਤ ਹੋ ਗਏ ਤੇ ਆਹ ਕੰਮ ਚਲਾ ਰਹੇ ਆ, ਕੋਈ ਨੀਚ ਊਚ ਨਹੀਂ ਰਹੀ ਇਸ ਚੀਜ਼ 'ਚ।
ਹਾਂਜੀ, ਸਹੀ ਗੱਲ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਹੈ ਜੀ।
ਹੁਣ ਹੁਣ ਮੇਰਾ ਵੀ ਸਿੱਖੋਂ ਗੋਤ ਆ ਤੇ ਮੈਂ ਵੀ ਦੇਖਿਆ ਸਿੱਖੋਂ ਆ, ਸਿੱਖੋਂ ਨੇ ਪ੍ਰਮੋਸ਼ਨ ਪ੍ਰਮੋਸ਼ਨ ਕਰਕੇ ਜਾਈਏ ਸਿੱਖ ਮਤਲਬ।
ਹਾਂਜੀ, ਚਾ ਚਾਹੀਦਾ ਜ਼ਰੂਰੀ, ਬਹੁਤ ਜ਼ਰੂਰੀ ਚਾਹੀਦਾ ਜੀ।
ਹੂੰ
ਸਿੱਖ ਕੌਮ ਨੂੰ ਅੱਗੇ ਆਪਾਂ ਤਾਂ ਪ੍ਰਮੋਟ ਕਰਾਂਗੇ ਜੇ ਆਪਾਂ ਸਿੱਖ ਕੌਮ ਦੇ ਨਾਲ ਚੱਲ ਖੜਾਂਗੇ। ਸਿੱਖ ਕੌਮ ਨੂੰ ਤਾਂ ਹੀ ਕੁਝ ਕਰਾਂਗੇ ਜੇ ਸਿੱਖ ਕੌਮ ਨੂੰ। ਹੁਣ ਆਪਣੇ ਕਈ ਸਿੰਘ ਕਹਿੰਦੇ ਆ ਵੀ ਜੇ ਆਪਾਂ ਜੇ ਕੋਈ ਚੀਜ਼ ਲੈਣੀ ਆ, ਉਹ ਸਿੰਘ ਸਰਦਾਰ ਦੇ ਲਓ, ਉਹਦੇ ਘਰੇ ਜਾਵੇ ਚੀਜ਼।
ਹਾਂਜੀ।
ਇਹ ਚੀਜ਼ ਨੂੰ ਆਪਾਂ ਵਾਧਾ ਦੇਣਾ ਚਾਹੀਦਾ ਹੈ, ਆਪਾਂ ਤਾਂ ਹੀ ਵਧਾਵਾਂਗੇ ਜੇ ਆਪਾਂ ਕਰਾਂਗੇ ਪ੍ਰਮੋਟ ਤੇ।
ਹਾਂ। ਤੇ ਪਲੱਸ ਬਾਈ ਜੀ, ਇਹ ਵੀ ਬਾਈ ਜੀ ਹੁਣੀ ਬਾਹਰੋਂ ਆਏ ਆ ਕਿ ਇਹ ਵੱਡੇ ਭਰਾ ਵੀ ਦੁਬਈ ਲਾ ਕੇ ਸਾਊਦੀ ਅਰਬ ਜਾ ਕੇ ਆਏ ਨੇ, ਬਾਹਰੋਂ ਆ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਇੱਥੇ।
ਹਾਂਜੀ, ਹਾਂਜੀ, ਬਹੁਤ ਵਧੀਆ ਕੀਤਾ ਹੈ।
ਜਿਵੇਂ ਹੂੰ ਹਾਂਜੀ।
ਮੈਂ ਕਹਿੰਦਾ ਉੱਥੇ ਵੀ ਆਪਾਂ ਇੱਦਾਂ ਹੀ ਕਰਦੇ ਕੰਮ, ਜੇ ਆਪਾਂ ਇੱਥੇ ਕਰ ਲਾਂਗੇ ਅੱਠ ਨੌਂ ਘੰਟੇ ਤੇ ਗੱਲ ਤੇ ਸੇਮ ਹੀ ਹੈ।
ਹੂੰ ਗੱਲ ਤਾਂ ਸਹੀ ਹੈ।
ਉਹ ਤੋਂ ਆਪਾਂ ਨਾਲ ਘਰ ਤੇ ਘਰੇ ਜੀ, ਨਾਲ ਕਿਸੇ ਦੇ ਥੱਲੇ ਨਹੀਂ ਕੰਮ ਕਰਨਾ, ਆਪਣਾ ਕੰਮ।
ਹੂੰ ਹੂੰ ਜੋ ਕਰਿਆ ਕਰਿਆ,
ਉੱਥੇ ਆਪਾਂ ਗੋਰਿਆਂ ਥੱਲੇ ਕੰਮ ਕਰੀਦਾ ਜੀ। ਆਪਾਂ ਕਹਿੰਦੇ ਗੁਲਾਮ ਹੈ, ਭਾਜੀ ਵੀ ਗੁਲਾਮ ਹੀ ਹੈ, ਇਹ ਗੱਲ ਸੱਚ ਆ।
ਸਹੀ ਗੱਲ, ਸੱਚ ਹੈ ਜੀ।
ਬਸ ਇੰਨੀਆਂ ਗੱਲਾਂ ਕਹਿ ਕੇ ਸ਼ਰਮਾ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਜੋ ਬਾਈ ਜੀ, ਆਪਾਂ ਨਾ ਉੱਪਰ ਚੱਲਦੇ ਆ, ਕਹਿੰਦੇ ਉੱਪਰ ਵੀ ਬਣਾਈ ਹੋਈ ਚੀਜ਼ ਵਧੀਆ ਬਣਾਈ ਹੋਈ ਆ, ਆਪਾਂ ਉੱਪਰ ਗੇੜਾ ਕੱਢ ਕੇ ਆਉਂਦੇ ਆ, ਦੇਖਦੇ ਆ ਉੱਪਰਲਾ ਪ੍ਰੋਗਰਾਮ ਕਿਵੇਂ ਆ। ਲੱਗੇ ਬਾਈ ਕਿੰਨਾ ਕੁ ਕੀ ਕਿਵੇਂ ਲੱਗਾ ਖਾ ਖਾ ਰਹੇ ਕਿੰਨਾ ਕੁ ਵਧੀਆ?
ਵਧੀਆ ਲੱਗਿਆ ਵੀਰੇ, ਬਹੁਤ ਵਧੀਆ। ਆਹ ਬੰਦੇ ਬਾਹਰੋਂ ਆਏ ਸੀਗੇ ਤੇ ਮੈਂ ਤਾਂ ਲੋਕਲ ਹੀ ਆ ਇੱਥੇ, ਇਹਨਾਂ ਨੇ ਦੱਸਿਆ ਵੀ ਇਦਾਂ ਦਾ ਕਰਕੇ, ਅਸੀਂ ਫਿਰ ਉੱਤੋਂ ਘੁੰਮ ਕੇ ਆਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਉੱਪਰੋਂ ਘੁੰਮ ਕੇ ਪਹਿਲੀ ਵਾਰੀ ਤੁਸੀਂ ਆਏ?
ਹਾਂ, ਇਹ ਮੁੰਡੇ ਰਾਜਸਥਾਨ ਚੋਂ ਆ।
ਇਹ ਰਾਜਸਥਾਨ ਤੋਂ ਆ।
ਹਾਂਜੀ ਹਾਂਜੀ।
ਇਹ ਵੀਰ ਜੀ ਪਹਿਲੇ ਵੀ ਆਏ ਤੁਸੀਂ ਉਰੇ?
ਨਹੀਂ ਬਈ, ਅਸੀਂ ਤੁਹਾਡੀ ਨਾ ਆ ਪੋਸਟ ਦੇਖੀ ਸੀਗੀ ਕਿਸੇ ਪੇਜ ਤੇ ਪਾਈ ਹੋਈ,
ਨਹੀਂ ਨਹੀਂ, ਵੀਡੀਓ ਤੇ।
ਹਾਂਜੀ।
ਉਹਦੀ ਵਜ੍ਹਾ ਨਾਲ ਅਸੀਂ ਜਾਂਦੇ ਹੋਏ ਉਧਰੋਂ ਯੂ ਟਰਨ ਲੈ ਕੇ ਪੁੱਠੇ ਮੁੜ ਗਏ।
ਠੀਕ ਹੈ ਬਾਈ, ਚਲੋ ਤੁਸੀਂ ਖਾਓ, ਫਿਰ ਆਪਾਂ ਮਿਲਦੇ ਆ ਨਾ ਜੀ।
ਬਹੁਤ ਸਵਾਦ ਸੀ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸਵਾਦ ਸੀ, ਬਹੁਤ ਬਹੁਤ ਧੰਨਵਾਦ ਵੀਰੇ।
ਵੀਰੇ। ਚਲੋ ਇਹ ਬਣਾਉਣ ਤੇ ਆ ਮੈਂ ਕਹਿੰਦਾ ਮਾੜਾ ਮਾੜੀ ਮਾਰਿਓ ਨਿਗਾਹ ਇਹਨਾਂ ਤੇ, ਤੇ ਮਾੜੀ ਵੀਡੀਓ ਬਣਾਓ ਇਹਨਾਂ ਦੀ। ਤੇ ਬਾਈ ਜੀ ਉਹ ਤੋਂ ਟਿੱਕੀ ਟਿੱਕੀ ਟਿੱਕੀਆਂ ਬਣਾ ਰਹੇ ਨੇ। ਬਾਈ ਆਪਣਾ ਸਪੈਸ਼ਲ ਕੀ ਆ?
ਸਪੈਸ਼ਲ ਆਪਣਾ ਸਾਰੇ ਸਪੈਸ਼ਲ ਹੀ ਹੈ ਜੀ। ਜਿਹੜਾ ਖਾ ਗਿਆ ਹਰ ਦੋ ਦੋ ਵਾਰੀ, ਚਾਰ ਚਾਰ ਵਾਰੀ ਉਹ ਖਾ ਕੇ ਹੀ ਜਾਂਦੇ ਜੀ।
ਅੱਛਾ ਜੀ। ਹੈਗੀ ਆ।
ਹਾਂਜੀ, ਬਰਗਰ ਵੀ ਵਧੀਆ, ਸੈਂਡਵਿਚ ਵੀ ਵਧੀਆ ਬਣਾਈਦਾ ਆਪਾਂ।
ਚਲੋ
ਤੇ ਕੋਈ ਚੀਜ਼ ਮਾੜੀ ਨਹੀਂ ਰੱਖੀ ਦੀ ਆਪਾਂ, ਕਰੀਮਾਂ ਜੋ ਇੱਕ ਨੰਬਰ ਹੀ ਰੱਖਿਆ ਮਾਲ।
ਕਰੀਮ ਇੱਕ ਨੰਬਰ ਆ, ਜਾਣੀ ਵੀ ਜੋ ਕਰੀਮਾਂ ਕਰੂਮਾਂ ਵੀ ਉਹ ਬਹੁਤ ਕੁਝ ਕਰਦੇ ਆ।
ਹਾਂਜੀ, ਬੜਾ ਕੁਛ ਹੈਗਾ ਜੀ, ਆਪਾਂ ਵਧੀਆ ਚੀਜ਼ ਰੱਖੀ ਹੋਈ ਆ।
ਨਹੀਂ
ਕੋਈ ਨਹੀਂ, ਦੋ ਰੁਪਈਏ ਘੱਟ ਕੱਟ ਲਾਂਗੇ ਆਪਾਂ, ਚੀਜ਼ ਨਹੀਂ ਮਾੜੀ ਖਵਾਉਣੀ।
ਤੇ ਇੱਕ ਆਪਾਂ ਘਰੋਂ ਕੁਛ ਤਿਆਰ ਕਰਕੇ ਲੈ ਕੇ ਆਉਂਦੇ ਆ ਆਪਦਾ, ਜਿਵੇਂ ਮਾਲ ਕੱਚਾ ਮਾਲ ਜੋ ਘਰੋਂ ਆਉਂਦਾ ਲੈ ਕੇ।
ਘਰੋਂ ਵੀਰੇ ਆਪਾਂ ਨੇ ਮ- ਮੇਰਾ ਮਿੱਤਰ ਆ ਇੱਕ, ਉਹ ਟਿੱਕੀਆਂ ਸਪੈਸ਼ਲ ਉਹ ਤੋਂ ਹੀ ਬਣਵਾਈ ਦੀਆਂ ਆਪਾਂ, ਇੱਥੋਂ ਨਹੀਂ।
ਅੱਛਾ ਜੀ।
ਹਾਂ, ਘਰੋਂ ਬਣਵਾਉਂਦਾ ਉਹ, ਉਹੀ ਬਣਾਉਂਦਾ ਤੇ ਬਹੁਤ ਵਧੀਆ ਟਿੱਕੀ ਉਹਨਾਂ ਦੀ।
ਹੂੰ। ਠੀਕ ਹੈ ਜੀ।
ਹਾਂਜੀ, ਬ- ਬੰਦੇ ਪਸੰਦ ਕਰਦੇ ਬਹੁਤ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਫਿਰ ਬਿਜਲੀ ਪ੍ਰਬੰਧ ਕਿਵੇਂ ਆ?
ਵੀਰੇ ਆ ਜਨਰੇਟਰ ਹੀ ਹੈ ਜੀ ਹਜੇ ਤਾਂ, ਜਨਰੇਟਰ ਤੇ ਚੱਲਦਾ।
ਰੇਟ ਚੱਲਦਾ ਇਹਨੂੰ ਘਰੇ ਲੈ ਘਰੇ ਲੈ ਜਾ ਸਕਦੇ ਆ, ਕਿਵੇਂ ਕਰ ਸਕਦੇ ਹੋ?
ਨਹੀਂ, ਘਰੇ ਨਹੀਂ, ਇੱਥੇ ਹੀ ਹੁੰਦੇ ਆ।
ਘਰੇ ਕਦੋਂ ਲੈ ਲਿਆ ਲੈ ਜਾ ਸਕਦੇ, ਟਰਾਲੀ ਕਿੰਨੀ ਲੈ ਜਾ ਸਕਦੇ ਕਦੇ?
ਨਹੀਂ, ਘਰੇ ਨਹੀਂ ਹਜੇ ਲਿਜਾ ਸਕਦੇ, ਹਜੇ ਤਾਂ ਉੱਚੀ ਜ਼ਿਆਦੇ, ਹਾਈਟ ਜ਼ਿਆਦੇ ਕਰਕੇ ਨਾ ਥੋੜਾ ਟਾਈਮ ਲੱਗੂ।
ਕਿਵੇਂ ਲੈ ਕੇ ਜਾਓਗੇ? ਹਾਂ,
ਫਿਰ ਇਹਦਾ ਜੈਕ ਕਰਦਾ, ਜੈਕਾਂ ਦੇ ਕਰਕੇ ਛੱਤ ਡਾਊਨ ਹੋ ਗਈ, ਫੇਰ ਲੈ ਜਾ ਕਰਾਂਗੇ।
ਯਾਨੀ ਇਹਦਾ ਜਗਾੜ ਲਾਉਣ ਲੱਗੇ ਹੁੰਦੇ ਆ, ਘਰੇ ਲੈ ਫਿਰ ਘਰੇ ਵੀ ਲੈ ਜਾਇਆ ਕਰੋਗੇ, ਫਿਰ ਜੇ ਜਿੱਥੇ ਮਰਜ਼ੀ ਲਿਆ ਸਕਦੇ ਹੋ ਉਹਨੂੰ।
ਜਗਾੜ ਫੇਰ ਘਰੇ ਲੈ ਜਾ ਕਰਾਂਗੇ। ਹਾਂਜੀ ਹਾਂਜੀ, ਅਸੀਂ ਰੱਖਾਂਗੇ ਤਾਂ ਇੱਥੇ ਹੀ ਅੱਡਾ ਪੱਕਾ, ਜਾਣੀ ਆਉਣ ਜਾਣ ਅਪ ਡਾਊਨ ਘਰੇ ਕਰ ਲਿਆ ਕਰਾਂਗੇ।
ਅੱਡਾ ਇੱਥੇ ਰੱਖਣਾ।
ਉਹ ਪਾਣੀ ਭਰਨਾ, ਜਿਵੇਂ ਸਮਾਨ ਹੋਰ ਆਪਾਂ ਸੈੱਟ ਕਰਨਾ, ਘਰੋਂ ਲਿਆ ਕੇ ਕਰਕੇ ਲਿਆ ਕਰਾਂਗੇ।
ਹੂੰ। ਅੱਛਾ ਜੀ। ਆ ਮੀਨੂ ਲਿਖਿਆ ਇਹਨਾਂ ਦਾ, ਤੇ ਹਰ ਚੀਜ਼ noodle burger, cream burger, cheese burger, wrap wrap ਦੀ ਵੈਰਾਈਟੀ ਅਲੱਗ ਅਲੱਗ ਆ, ਮਨਚੂਰੀਅਨ ਵੀ ਵੈਰਾਈਟੀ ਆ, ਡਰਾਈ ਡਰਾਈ ਵੀ ਆ, ਗ੍ਰੇਵੀ ਵੀ ਹੈਗੇ ਆ, ਸੈਂਡਵਿਚ ਵੀ ਦੀ ਵੈਰਾਈਟੀ ਬਹੁਤ, ਨਿਊਡਲ ਹੈਗੇ ਆ, ਚੀਜ਼ਾਂ ਕਾਫੀ ਵਧੀਆ ਨੇ। ਸਮੋਸੇ ਤੇ ਰੋਟੀ ਸਮੋਸੇ ਤੇ ਰੋਟੀ ਆਰਡਰ ਤੇ ਤਿਆਰ ਕੀਤੀ ਜਾਂਦੀ ਆ। ਇਹ ਸਪੈਸ਼ਲ ਲਿਖਿਆ ਇੱਥੇ ਦੇਸੀ ਘਰ ਦਾ ਗੁੜ ਤੇ ਸ਼ੱਕਰ ਵੀ ਮਿਲਦੀ ਆ ਬਾਈ ਜੀ, ਦੇਸੀ ਘਰ ਦਾ ਗੁੜ ਤੇ ਸ਼ੱਕਰ
ਹਾਂਜੀ, ਉਹ ਵੀ ਮਿਲਦੇ।
ਉਹ ਆਰਡਰ ਤੇ ਮਿਲਦੀ ਆ। ਇਹ ਦੇਸੀ ਇਹ ਘਰ ਦਾ ਗੁੜ ਵੀ ਮਿਲਦਾ, ਸ਼ੱਕਰ ਵੀ ਮਿਲਦੀ, ਪਰ ਆਰਡਰ ਦੇਣਾ ਪੈਂਦਾ ਵਾ। ਤੇ ਬਾਕੀ ਆ ਦੇਖੋ ਇਹਨਾਂ ਹੁਣ ਜਨਰੇਟਰ ਚੱਲਦਾ ਪਿਆ ਵਾ, ਨਾਲ ਬਿਜਲੀ ਦਾ ਪ੍ਰਬੰਧ ਕੀਤਾ ਪਿਆ।
ਤੇ ਇਧਰ ਬਾਈ ਜੀ ਨਾਲ ਕੂਲਰ ਦੇ ਉੱਪਰ ਪਾਣੀ ਟੈਂਕ ਰੱਖਿਆ ਹੋਇਆ ਵਾ, ਬੜੇ ਸੋਹਣੇ ਸਿਸਟਮ ਦੇ ਨਾਲ ਬਣਾ ਕੇ ਰੱਖਿਆ। ਤੇ ਯਾਨੀ ਕਿ ਇਹ ਚੀਜ਼ਾਂ ਹੁੰਦੀਆਂ, ਪ੍ਰਮੋਟ ਕਰਨ ਦਾ ਮੇਰਾ ਸਿਰਫ ਇਹੀ ਮਤਲਬ ਸੀ ਇਹ ਚੀਜ਼ ਨੂੰ ਕਿ ਆਪਣੇ ਪੰਜਾਬੀ ਜਿਹੜੇ ਪ੍ਰਮੋਟ ਕਰਨਾ ਜ਼ਰੂਰੀ ਹੈ। ਇਹ ਚੀਜ਼ ਜੋ ਪੰਜਾਬੀ ਜਿਹੜਾ ਕੰਮ ਕਰਦਾ, ਕਿੱਤਾ ਕਰਦਾ ਪਿਆ, ਕਿੱਤਾ ਕੋਈ ਵੀ ਛੋਟਾ ਨਹੀਂ ਹੁੰਦਾ। ਕੋਈ ਵੀ ਕਿੱਤਾ ਤੁਸੀਂ ਮਿਹਨਤ ਕਰ ਰਹੇ ਹੋ, ਹੱਕ ਦੀ ਕਮਾਈ ਕਰ ਰਹੇ ਹੋ, ਕੋਈ ਵੀ ਛੋਟੀ ਨਹੀਂ। ਗੱਲ ਗਲਤ ਉੱਥੇ ਹੋ ਜਾਂਦੀ ਜਦੋਂ ਤੁਸੀਂ ਆਹ ਕਿਸੇ ਦਾ ਹੱਕ ਮਾਰਦੇ ਹੋ। ਵੀ ਆਵਦੀ ਮਿਹਨਤ ਕਰਕੇ ਖਾਣਾ, ਇਹੀ ਸਾਨੂੰ ਆਪ- ਅੱਜ ਅੱਜ ਸ- ਇਹ ਸਿੱਖਿਆ ਮਿਲਦੀ ਹੈ, ਗੁਰੂ ਸਾਹਿਬ ਇਹੀ ਸਿਖਾਉਂਦੇ ਆ, ਹੱਕ ਦੀ ਖਾਈਏ। ਤੇ ਇਹ ਕੁਝ ਗੱਲਾਂ ਕਰਦਾ ਮੈਂ ਤੁਹਾਨੂੰ ਇਜਾਜ਼ਤ ਲੈਣਾ, ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ।